ਫਗਵਾੜਾ ਦੇ ਐਲਪੀਓ ਇਲਾਕੇ ਵਿੱਚ ਫਗਵਾੜਾ ਪੁਲਿਸ ਨੇ ਕੀਤੀ ਇੱਕ ਵਾਰ ਫਿਰ ਤੋਂ ਛਾਪੇਮਾਰੀ ਲੋਕਾਂ ਨਾਲ ਬਲੈਕਮੇਲਿੰਗ ਕਰਦੀਆਂ ਰੰਗੇ ਹੱਥੀ ਫੜੀਆਂ 14 ਕੁੜੀਆਂ 6 ਵਿਦੇਸ਼ੀ ਕੁੜੀਆਂ ਨਾਲ 8 ਹਨ ਪੰਜਾਬਣਾਂ ਪੁਲਿਸ ਨੇ ਦੱਸਿਆ ਅੱਤੀ ਰਾਤ ਵੇਲੇ ਆਉਂਦੀਆਂ ਨੇ ਜਲੰਧਰ ਫਗਵਾੜੇ ਦੇ ਇਲਾਕਿਆਂ ਚੋਂ ਕੀ ਮਾਮਲਾ ਪਟਿਸਾ ਜਿਹੜੇ ਕਿ ਲੜਕੀਆਂ ਤੁਸੀਂ ਸਿਵਲ ਹਸਪਤਲ ਲੈ ਕੇ ਆਏ ਆ ਰਾਤ ਅੱਸੀ ਉੱਥੇ ਲੌਗਟ ਗਸ਼ਤ ਦੇ ਸਹੁੰਤ ਆਪਣੇ ਕਰਮਚਾਰੀਆਂ ਦੇ ਨਾਲ ਉੱਥੇ ਹੈਗੀ ਸੀ ਲੌਗਟ ਤਾਂ ਉੱਥੇ ਸਾਨੂੰ ਦੋ ਆਰਮੀ ਆਏ ਜਿਹਨਾਂ ਨੇ ਸਾਨੂੰ ਆਪਣੇ ਆਪਣੇ ਬਿਆਨ ਲਗਾਏ ਤੇ ਠੀਕ ਤਾਂ ਆਪਣੇ ਵਿਦੇਸ਼ੀ ਕੁੜੀਆਂ ਨੇ ਕਾਲੇ ਰੰਗ ਦੀਆਂ ਹੋਰ ਵੀ ਬੰਦਿਆਂ ਨੂੰ ਲੈ ਜਾਂਦੀਆਂ ਪਰੇ ਆਪਣੇ ਭਾਗ ਹਥਾਂ ਦੇ ਕਰੀਪੇ ਪਰੇ ਜਾ ਕੇ ਜੂਰੇ ਨੂੰ ਟੱਕ ਟੱਕੂਗਾ ਕੇ ਉਹਨਾਂ ਕੋਲ ਨਹੀਂ ਜਾਂ ਜਾਂ ਉਹ ਦਾ ਆਬਜੈਕਸ਼ਨ ਲਉਂਦੀਆਂ ਜਦੋਂ ਪਰਹੇ ਨੇ ਤੇਰੇ ਸਾਡੇ ਛੇ ਛੜ ਕਰਦਾ ਹੈ ਤੁਹਾਡਾ ਮਾਮਲਾ ਦਰਜ ਕਰਾਂਗੇ ਤਾਂ ਉਹਨਾਂ ਸਮੇਂ ਚ ਛੇ ਵਿਦੇਸ਼ੀ ਕੁੜੀਆਂ ਫੜੀਆਂ ਤਾਂ ਅੱਠ ਜਿਹੜੀਆਂ ਸਾਡੀਆਂ ਨੇ ਇਹ ਪੰਜਾਬਰ ਕੁੜੀਆਂ ਨੇ ਜਿਹੜੀਆਂ ਵੱਖ-ਵੱਖ ਪਿੰਡਾਂ ਤੋਂ ਆ ਕੇ ਇੱਥੇ ਗਾਕਾਂ ਨੂੰ ਬਹਿਤਲਾ ਸੁਸਲਾ ਕੇ ਉਹਨਾਂ ਕੋਲ ਪੈਸੇ ਵਟੋਲਦੀਆਂ ਧਮਕੀ ਦੇ ਕੇ ਕਿ ਤੈਨੂੰ ਅਸੀਂ ਪਛਾਦਾਂਗੇ ਕਿ ਇੱਥੇ ਐਂ ਕਰਦਾਂਗੇ ਤਾਂ ਉਹਨਾਂ ਦੇ ਖਿਲਾਫ ਅਸੀਂ ਵੱਖ-ਵੱਖ ਕੇਸ ਦਰਜ ਕਰੀ ਜਿਹੜੀਆਂ ਵਿਦੇਸ਼ੀ ਆਈਆਂ ਕਿਹੜੀ ਕੰਟਰੀ ਤੋਂ ਇਹਨਾਂ ਸਾਹਮਣੇ ਆਇਆ ਕੁਝ ਇਹਦਾ ਕੋਈ ਜੁਗਾਂਡਾ ਤਾਂ ਕੋਈ ਨਾਈਜੀਰੀਆ ਤੋਂ ਅਜੇ ਅਸੀਂ ਇਹਨਾਂ ਦੇ ਡਾਕੂਮੈਂਟ ਪੂਰੀ ਤੁਹਾਨੂੰ ਕਲੀਅਰ ਨਹੀਂ ਮਿਲੇ ਅਸੀਂ ਕਰ ਰਹੇ ਹਾਂ ਅੱਛਾ ਜੀ ਜਿਹੜਾ ਜਿਹੜਾ ਇਹਨਾਂ ਦੇ ਕੋਈ ਜਿਹੜੇ ਪਾਸਪੋਰਟ ਵਗੈਰਾ ਉਹ ਵੀਜ਼ਾ ਇਹਨਾਂ ਦੇ ਹੈਗੇ ਕਿ ਸਮਾਪਤੀ ਹੋ ਚੁੱਕੀ ਹੈ ਉਸ ਤੇ ਇਨਵੈਸਟੀਗੇਸ਼ਨ ਚੱਲਿਆ ਰਹੇ ਆ ਤੁਹਾਨੂੰ ਕੁਝ ਤੇ ਦੋ ਕਰੇ ਮਿਲੇ ਆ ਜਿਹੜੇ ਬਾਕੀਆਂ ਦੇ ਅਸੀਂ ਲੈਣੇ ਆ ਅੱਛਾ ਜੀ ਜਿਹੜੀਆਂ ਪੰਜਾਬਣ ਕੁੜੀਆਂ ਦੱਸਦੇ ਬਤ ਤੁਸੀਂ ਇਹ ਇਹ ਕਿੰਨੇ ਸਮੇਂ ਤੋਂ ਇੱਥੇ ਕਰਦੀਆਂ ਪਈਆਂ ਇਹ ਤਾਂ ਪਤਾ ਲੱਗਾ ਵੀ ਕਾਫੀ ਦੇਰ ਤੋਂ ਉੱਥੇ ਚੱਲਦੀਆਂ ਤੇ ਜਿਵੇਂ ਰਾਤ ਸਮੇਂ ਆਉਂਦੀਆਂ ਹੂੰ ਹੂੰ ਫੇਰ ਰਾਤ ਸਮੇਂ ਆ ਕੇ ਉੱਥੇ ਗਾਕਾਂ ਨੂੰ ਉਧੇ ਕਰਕੇ ਉਹਨਾਂ ਨੂੰ ਡਰਾ ਧੰਗਾ ਕੇ ਪੈਸੇ ਲੈ ਲੀਏ ਤੇ ਕਈਆਂ ਨੇ ਬਾਹਰ ਚਲੇ ਵੀ ਜਾਂਦੀਆਂ ਰਾਤ ਅੱਛਾ ਇਹ ਦੱਸੋ ਕੋਈ ਨਸ਼ੇ ਦੇ ਵੀ ਚੋਰਦੀ ਹੈਗੀਆਂ ਕੋਈ ਉਹ ਦੋ ਤਿੰਨ ਲੱਗਦੀਆਂ ਹੈਗੀਆਂ ਵੀ ਖਰਬੀਏ ਪੀਂਦੀਆਂ ਹੈਗੀਆਂ ਲੱਗਦੀ ਤੇ ਇਹਨਾਂ ਦਾ ਕਹਿੰਦਾ ਵੀ ਦਵਾਈ ਚੱਲ ਰਹੀ ਹੈ ਤੇ ਕੀ ਕਾਰਵਾਈ ਕੀਤੀ ਗਈ ਹੁਣ ਤੱਕ ਅਸੀਂ ਉਹਨਾਂ ਦੇ ਖਿਲਾਫ ਦੋ ਵੱਖ-ਵੱਖ ਮਕਦਮੇ ਦਰਜ ਕੀਤੇ ਆ ਇਹਨਾਂ ਨੂੰ ਸ਼ਹਿਰ ਕੋਰਟ ਚ ਪੇਸ਼ ਕਰਕੇ ਤਾਂ ਜਿਹੜੀ ਅਗਲੀ ਕਾਰਵਾਈ ਕਰਨਗੇ ਤੇ ਮੁਕਦਮਾ ਕਿਹੜਾ ਦਰਜ ਕੀਤਾ ਦੱਸ ਸਕਦੇ ਅਸੀਂ 384 ਅਨਸੋਚੀ 341 ਆਪੀਸੀ ਤਹਿਤ ਸ਼ੋਭ ਕਰਨੇ 39 ਨੰਬਰ ਮਕਰਨਾ ਤੋਂ 40 ਨੰਬਰੋਂ ਕਰਨਾ ਦਰਜ ਕੀਤੇ ਆ ਤਾਂ ਉਹਦੀ ਇਨਵੈਸਟੀਗੇਸ਼ਨ ਅੱਗੇ ਹੁਣ ਸਾਡੀ ਜਾਰੀ ਆ ਜੋ ਵੀ ਇਨਵੈਸਟੀਗੇਸ਼ਨ ਜਾਵੇਗਾ ਉਹਦੇ ਖਿਲਾਫ ਕੋਈ ਕਾਰਵਾਈ ਕੀਤੀ ਜਾ ਤੇ ਜਿਹੜੀਆਂ ਵਿਦੇਸ਼ੀ ਕੁੜੀਆਂ ਹੈਗੀਆਂ ਇੱਥੇ ਰਹਿਣ ਦੀਆਂ ਜਿਹੜੀਆਂ ਇਹ ਕਿੱਥੇ ਰਹਿੰਦੀਆਂ ਸੀ ਉਹਨਾਂ ਦੇ ਮਾਲਕਾਂ ਤੇ ਵੀ ਕੋਈ ਕਾਰਵਾਈ ਕੀਤੀ ਜਾ ਵੀ ਜਿਹੜੇ ਪੀਜੀ ਦੇ ਵਿੱਚ ਹੈਗੇ ਰੱਖੇ ਹੋਏ ਨੇ ਜੇ ਤਰ੍ਹਾਂ ਨੇ ਤਰਪੀਤ ਸਾਡੇ ਕੋਲ ਕੋਈ ਮਾਲਕ ਦਾ ਨਾਮ ਸਾਹਮਣੇ ਆਇਆ ਪਰ ਜ਼ਿਆਦਾਤਰ ਇਹ ਜਲੰਧਰ ਸਾਈਡ ਤੋਂ ਹੁੰਦੀਆਂ ਰਾਤ ਸਮੇਂ ਹੁੰਦੀਆਂ ਨਾਈਟ ਸਮੇਂ ਦਿਨ ਸਮੇਂ ਕੋਈ ਨਹੀਂ ਹੁੰਦੀ ਉੱਥੇ ਰਾਤ ਸਮੇਂ ਨਾਈਟ ਆ ਕੇ ਇਧੇ ਆਪਣੇ ਗਾ ਕਲਪਦੀਆਂ ਤੇ ਮੁੜ ਕੇ ਇਦਾਂ ਕਰਦੀਆਂ ਨਹੀਂ ਇਹ ਬਲੈਕਮੇਲ ਹੀ ਕਰਦੀਆਂ ਲੋਕ ਡਰਾਉਂਦੀਆਂ ਆ ਬਲੈਕਮੇਲ ਕਰਦੀਆਂ ਕਈਆਂ ਦੇ ਚੇਲੇ ਵੀ ਜਾਂਦੀਆਂ ਬਲੈਕ ਜਹਰਾ ਬਲੈਕਮੇਲ ਕਰਦੀਆਂ ਫਿਰ ਜੇ ਉਸ ਕੋ ਪੈਸੇ ਲੈ ਲੇ ਫਿਰ ਤੁਹਾਨੂੰ ਪੈਸੇ ਦੇ ਦਊ ਨਹੀਂ ਤੇ ਤੈਨੂੰ ਅਸੀਂ ਕਹਾਂਗੇ ਕਿ ਤੁਹਾਨੂੰ ਪੁਲਿਸ ਕੋ ਫੜਾ ਰਾਂਗੇ ਤੇ ਤੁਹਾਨੂੰ ਐ ਕੀਤਾ ਇਦਾਂ ਕੀਤਾ ਉਹਨਾਂ ਨੂੰ ਆਪਣੇ ਆਪ ਨੂੰ ਸਟੂਡੈਂਟ ਦੱਸਦੀਆਂ ਫਿਰ ਇਦਾਂ ਤੂੰ ਹੀ ਸੜਨਾ ਐ ਕਰ ਰਹੇ ਉਹਨਾਂ ਨੂੰ ਬਲੈਕਮੇਲ ਕਰਕੇ ਉਹਨਾਂ ਕੋ ਫੋਰਸੇਬਲ ਪੈਸੇ ਲੈ ਲੀਆ ਆਪਾਂ ਨੂੰ ਸੂਚਨਾ ਕਿਤਾਈ ਸੀ ਜੀ ਮੇਰੇ ਕੋਲ ਦੋ ਆਪਣੇ ਮੈਂ ਆਪਣੇ ਮਦਈ ਆਏ ਸੀ ਜਿਨ੍ਹਾਂ ਨੇ ਵਕਵਕ ਆਪਣੇ ਬੈਂਡ ਦਰਦ ਕਰਾਇਆ